ਡਾਕਟਰ ਸਾਹਿਬ, ਅੱਜ ਆਖਰੀ ਦਿਨ ਸੀ ਜਿਹੜੇ ਨਾਮਜ਼ਦਗੀ ਦਾ, ਉਮੀਦਵਾਰ ਵੀ ਪਹੁੰਚੇ ਹੋਏ ਸੀ ਤੇ ਕਾਫੀ ਸਾਰੇ ਜਿਹੜੇ ਪਰੇਸ਼ਾਨੀ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ, ਉਹ ਕੀ ਕਾਰਨ ਸੀ? ਕਿਉਂਕਿ ਬਹੁਤ ਸਾਰੇ ਕੈਂਡੀਡੇਟ ਆ, ਉਹ ਮਾਰਨਿੰਗ ਜਲਦੀ ਪਹੁੰਚ ਗਏ ਸੀ।
ਇਹ ਸੀਗਾ ਲੋਕਾਂ ਨੂੰ ਵੀ ਅਸੀਂ ਜਿਹੜਾ ਅੱਜ ਦਾ ਦਿਨ ਹੈ ਵੀ ਲਾਸਟ, ਵੀ ਜਿਹੜਾ ਅੱਜ ਅਸੀਂ ਪਹਿਲਾਂ ਜਾ ਕੇ 4 ਵਜੇ ਹੀ ਜਾ ਕੇ ਆ ਕੇ ਬੈਠ ਗਏ ਸੀ। ਇਹਨਾਂ ਨੂੰ ਇਹ ਸੀ ਵੀ ਅਸੀਂ ਪਹਿਲਾਂ ਜਾ ਕੇ ਲਾਈਨ 'ਚ ਲੱਗ ਜਾਈਏ, ਕਿਉਂ ਅੱਜ ਲਾਸਟ ਦਿਨ ਸੀ, ਇਕੱਠ ਬਹੁਤ ਜ਼ਿਆਦਾ ਹੋਣਾ ਸੀ।
ਜੀ, ਔਰ ਐਗਜ਼ੈਕਟ ਟਾਈਮ ਕਿੰਨੀ ਸੀ ਸਰ?
ਇਹ ਜਿਹੜਾ ਨੋਮੀਨੇਸ਼ਨ ਦਾ ਸੀਗਾ, ਸਵੇਰੇ 11 ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ ਸੀਗਾ।
ਅਕਸਰ ਅਸੀਂ ਦੇਖਿਆ ਕਿ ਸਰ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਪ੍ਰੋਬਲਮ ਆਈਆਂ ਨਿਹਾਲ ਸਿੰਘ ਵਾਲੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ?
ਆਪਣੇ ਇੱਥੇ ਅਸੀਂ ਪਹਿਲਾਂ ਹੀ ਇੰਤਜ਼ਾਮ ਵਧੀਆ ਕਰਿਆ ਹੋਇਆ ਸੀ। ਐਸਐਚਓ ਸਾਹਿਬ ਨੇ ਵਧੀਆ ਬੈਰੀਗੇਟਿੰਗ ਤੇ ਸਾਰੇ ਗਸ਼ਤ ਵਗੈਰਾ, ਸਾਰੀ ਡਿਊਟੀ ਮੁਲਾਜ਼ਮਾਂ ਦੀ ਵਧੀਆ ਲਾਈ ਹੋਈ ਸੀ। ਇਸ ਕਰਕੇ ਸਾਡਾ ਪੀਸਫੁਲੀ ਜਿਹੜਾ ਨਿਬੜ ਗਿਆ।
ਜਿੰਨੀ ਕੈਂਡੀਡੇਟ ਸਰ ਨੋਮੀਨੇਸ਼ਨ ਹੋ ਗਏ ਸਰ?
ਨੋਮੀਨੇਸ਼ਨ ਸਾਰਿਆਂ ਦੀ ਹੋ ਗਈ। ਜਿਹੜੇ 3 ਵਜੇ ਸੀ, ਅਸੀਂ ਸਾਰੇ ਜਿਹੜੇ ਅੰਦਰ ਕਰਤੇ ਸੀ, ਸਾਰਿਆਂ ਦੇ ਪੂਰਾ ਕਰਾ ਕੇ ਜਾਵਾਂਗੇ।
ਡਾਕਟਰ ਸਾਹਿਬ, ਅੱਜ ਆਖਰੀ ਦਿਨ ਸੀ ਜਿਹੜੇ ਨਾਮਜ਼ਦਗੀ ਦਾ, ਉਮੀਦਵਾਰ ਵੀ ਪਹੁੰਚੇ ਹੋਏ ਸੀ ਤੇ ਕਾਫੀ ਸਾਰੇ ਜਿਹੜੇ ਪਰੇਸ਼ਾਨੀ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ, ਉਹ ਕੀ ਕਾਰਨ ਸੀ? ਕਿਉਂਕਿ ਬਹੁਤ ਸਾਰੇ ਕੈਂਡੀਡੇਟ ਆ, ਉਹ ਮਾਰਨਿੰਗ ਜਲਦੀ ਪਹੁੰਚ ਗਏ ਸੀ।
ਇਹ ਸੀਗਾ ਲੋਕਾਂ ਨੂੰ ਵੀ ਅਸੀਂ ਜਿਹੜਾ ਅੱਜ ਦਾ ਦਿਨ ਹੈ ਵੀ ਲਾਸਟ, ਵੀ ਜਿਹੜਾ ਅੱਜ ਅਸੀਂ ਪਹਿਲਾਂ ਜਾ ਕੇ 4 ਵਜੇ ਹੀ ਜਾ ਕੇ ਆ ਕੇ ਬੈਠ ਗਏ ਸੀ। ਇਹਨਾਂ ਨੂੰ ਇਹ ਸੀ ਵੀ ਅਸੀਂ ਪਹਿਲਾਂ ਜਾ ਕੇ ਲਾਈਨ 'ਚ ਲੱਗ ਜਾਈਏ, ਕਿਉਂ ਅੱਜ ਲਾਸਟ ਦਿਨ ਸੀ, ਇਕੱਠ ਬਹੁਤ ਜ਼ਿਆਦਾ ਹੋਣਾ ਸੀ।
ਜੀ, ਔਰ ਐਗਜ਼ੈਕਟ ਟਾਈਮ ਕਿੰਨੀ ਸੀ ਸਰ?
ਇਹ ਜਿਹੜਾ ਨੋਮੀਨੇਸ਼ਨ ਦਾ ਸੀਗਾ, ਸਵੇਰੇ 11 ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ ਸੀਗਾ।
ਅਕਸਰ ਅਸੀਂ ਦੇਖਿਆ ਕਿ ਸਰ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਪ੍ਰੋਬਲਮ ਆਈਆਂ ਨਿਹਾਲ ਸਿੰਘ ਵਾਲੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ?
ਆਪਣੇ ਇੱਥੇ ਅਸੀਂ ਪਹਿਲਾਂ ਹੀ ਇੰਤਜ਼ਾਮ ਵਧੀਆ ਕਰਿਆ ਹੋਇਆ ਸੀ। ਐਸਐਚਓ ਸਾਹਿਬ ਨੇ ਵਧੀਆ ਬੈਰੀਗੇਟਿੰਗ ਤੇ ਸਾਰੇ ਗਸ਼ਤ ਵਗੈਰਾ, ਸਾਰੀ ਡਿਊਟੀ ਮੁਲਾਜ਼ਮਾਂ ਦੀ ਵਧੀਆ ਲਾਈ ਹੋਈ ਸੀ। ਇਸ ਕਰਕੇ ਸਾਡਾ ਪੀਸਫੁਲੀ ਜਿਹੜਾ ਨਿਬੜ ਗਿਆ।
ਜਿੰਨੀ ਕੈਂਡੀਡੇਟ ਸਰ ਨੋਮੀਨੇਸ਼ਨ ਹੋ ਗਏ ਸਰ?
ਨੋਮੀਨੇਸ਼ਨ ਸਾਰਿਆਂ ਦੀ ਹੋ ਗਈ। ਜਿਹੜੇ 3 ਵਜੇ ਸੀ, ਅਸੀਂ ਸਾਰੇ ਜਿਹੜੇ ਅੰਦਰ ਕਰਤੇ ਸੀ, ਸਾਰਿਆਂ ਦੇ ਪੂਰਾ ਕਰਾ ਕੇ ਜਾਵਾਂਗੇ।
ਡਾਕਟਰ ਸਾਹਿਬ, ਅੱਜ ਆਖਰੀ ਦਿਨ ਸੀ ਜਿਹੜੇ ਨਾਮਜ਼ਦਗੀ ਦਾ, ਉਮੀਦਵਾਰ ਵੀ ਪਹੁੰਚੇ ਹੋਏ ਸੀ ਤੇ ਕਾਫੀ ਸਾਰੇ ਜਿਹੜੇ ਪਰੇਸ਼ਾਨੀ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ, ਉਹ ਕੀ ਕਾਰਨ ਸੀ? ਕਿਉਂਕਿ ਬਹੁਤ ਸਾਰੇ ਕੈਂਡੀਡੇਟ ਆ, ਉਹ ਮਾਰਨਿੰਗ ਜਲਦੀ ਪਹੁੰਚ ਗਏ ਸੀ।
ਇਹ ਸੀਗਾ ਲੋਕਾਂ ਨੂੰ ਵੀ ਅਸੀਂ ਜਿਹੜਾ ਅੱਜ ਦਾ ਦਿਨ ਹੈ ਵੀ ਲਾਸਟ, ਵੀ ਜਿਹੜਾ ਅੱਜ ਅਸੀਂ ਪਹਿਲਾਂ ਜਾ ਕੇ 4 ਵਜੇ ਹੀ ਜਾ ਕੇ ਆ ਕੇ ਬੈਠ ਗਏ ਸੀ। ਇਹਨਾਂ ਨੂੰ ਇਹ ਸੀ ਵੀ ਅਸੀਂ ਪਹਿਲਾਂ ਜਾ ਕੇ ਲਾਈਨ 'ਚ ਲੱਗ ਜਾਈਏ, ਕਿਉਂ ਅੱਜ ਲਾਸਟ ਦਿਨ ਸੀ, ਇਕੱਠ ਬਹੁਤ ਜ਼ਿਆਦਾ ਹੋਣਾ ਸੀ।
ਜੀ, ਔਰ ਐਗਜ਼ੈਕਟ ਟਾਈਮ ਕਿੰਨੀ ਸੀ ਸਰ?
ਇਹ ਜਿਹੜਾ ਨੋਮੀਨੇਸ਼ਨ ਦਾ ਸੀਗਾ, ਸਵੇਰੇ 11 ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ ਸੀਗਾ।
ਅਕਸਰ ਅਸੀਂ ਦੇਖਿਆ ਕਿ ਸਰ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਪ੍ਰੋਬਲਮ ਆਈਆਂ ਨਿਹਾਲ ਸਿੰਘ ਵਾਲੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ?
ਆਪਣੇ ਇੱਥੇ ਅਸੀਂ ਪਹਿਲਾਂ ਹੀ ਇੰਤਜ਼ਾਮ ਵਧੀਆ ਕਰਿਆ ਹੋਇਆ ਸੀ। ਐਸਐਚਓ ਸਾਹਿਬ ਨੇ ਵਧੀਆ ਬੈਰੀਗੇਟਿੰਗ ਤੇ ਸਾਰੇ ਗਸ਼ਤ ਵਗੈਰਾ, ਸਾਰੀ ਡਿਊਟੀ ਮੁਲਾਜ਼ਮਾਂ ਦੀ ਵਧੀਆ ਲਾਈ ਹੋਈ ਸੀ। ਇਸ ਕਰਕੇ ਸਾਡਾ ਪੀਸਫੁਲੀ ਜਿਹੜਾ ਨਿਬੜ ਗਿਆ।
ਜਿੰਨੀ ਕੈਂਡੀਡੇਟ ਸਰ ਨੋਮੀਨੇਸ਼ਨ ਹੋ ਗਏ ਸਰ?
ਨੋਮੀਨੇਸ਼ਨ ਸਾਰਿਆਂ ਦੀ ਹੋ ਗਈ। ਜਿਹੜੇ 3 ਵਜੇ ਸੀ, ਅਸੀਂ ਸਾਰੇ ਜਿਹੜੇ ਅੰਦਰ ਕਰਤੇ ਸੀ, ਸਾਰਿਆਂ ਦੇ ਪੂਰਾ ਕਰਾ ਕੇ ਜਾਵਾਂਗੇ।